ਜਦੋਂ ਇਹ ਦਵਾਈਆਂ ਲਾਉਣ ਵਾਲੇ ਬੰਦੇ ਛੱਡ ਦਿੰਦੇ, ਭਾਵੇਂ ਉਹ ਡਾਇਬਟਿਕ ਸੀ।
ਫਿਰ ਇੱਕਦਮ ਭੁਕਾਨੇ ਵਾਂਗੂ ਫੁੱਲ ਜਾਂਦੇ।
ਹਾਂ, ਫਿਰ ਉਹ ਜਦੋਂ ਛੱਡਦੇ ਆ, 4 ਟਾਈਮਸ ਫਾਸਟਰ weight gain ਹੁੰਦਾ। ਔਰ ਸਮਝੋ ਕੋਈ ਵਿਅਕਤੀ ਸੀ 250 ਪਾਉਂਡ ਦਾ, ਉਹ ਹੁਣ 200 ਤੋਂ ਥੱਲੇ ਚਲਾ ਗਿਆ, ਉਹਨੇ ਉਹ ਦਵਾਈ ਛੱਡ ਦਿੱਤੀ ਆ। ਆਉਣ ਵਾਲੇ 3 ਕੁ ਮਹੀਨੇ 'ਚ ਉਹਨੇ 250 ਤੋਂ ਗਾਂਹ ਅੱਪੜ ਜਾਣਾ, ਜਿਹੜਾ ਪਹਿਲੋਂ ਨਿੱਜੀ weight ਸੀ ਉਹ ਤੋਂ ਵੀ ਗਾਂਹ ਅੱਪੜ ਜਾਣਾ।
ਵੀ ਜਿਹੜਾ ਇਮਿਊਨ ਸਿਸਟਮ ਹੈ ਸਾਡਾ, ਸਭ ਤੋਂ ਵਧੀਆ, ਸਭ ਤੋਂ ਜਿਹੜਾ ਡਿਫੈਂਡ ਕਰਨ ਵਾਲਾ ਬਿਮਾਰੀਆਂ ਨੂੰ, ਉਹ ਇਮਿਊਨ ਸਿਸਟਮ ਹੀ ਹੈ।
ਜੀ ਜੀ
ਪਰ ਜਿਨ੍ਹਾਂ ਲੋਕਾਂ ਦੇ ਟੈਟੂ ਪਵਾਏ ਹੋਏ ਆ, ਉਹਨਾਂ ਦੇ ਸਕਿਨ ਦੇ ਥੱਲੇ ਜਿਹੜੀ ਟੈਟੂ ਦੀ ਸਿਆਹੀ ਆ, ਕਹਿੰਦੇ ਤੁਹਾਡਾ ਇਮਿਊਨ ਸਿਸਟਮ ਸਕਰੂ ਅਪ ਕਰ ਦਿੰਦੀ ਹੈ।
150 ਟ੍ਰਿਲੀਅਨ ਬੈਕਟੀਰੀਆ ਹੈਗੇ ਆ 150 ਪ੍ਰਣਾਲੀ ਦੇ, ਔਰ ਉਹ ਅੱਛਾ ਭੋਜਨ ਲਾਈਕ ਕਰਦੇ ਆ, ਪ੍ਰੋਸੈਸਡ ਫੂਡ ਲਾਈਕ ਨਹੀਂ ਕਰਦੇ। ਜਿਹੜੇ ਔਰਗੈਨਿਕ ਖੇਤਾਂ 'ਚ ਬਣੇ ਜਾਂ ਦਰਖਤਾਂ 'ਚ, ਉਹ ਸੋਡਾ ਲਾਈਕ ਨਹੀਂ ਕਰਦੇ, ਜੂਸ ਲਾਈਕ ਨਹੀਂ ਕਰਦੇ। ਉਹ ਕਹਿੰਦੇ ਸਾਨੂੰ ਪਿਆਸ ਲੱਗੀ ਹੈ, ਪਾਣੀ ਦਿਓ, ਦੂਜੀਆਂ ਚੀਜ਼ਾਂ ਨਾਲ। ਔਰ ਉਹੀ ਬੈਕਟੀਰੀਆ ਤੁਹਾਡੇ ਬ੍ਰੇਨ ਦੇ ਵਿੱਚ ਜਾ ਕੇ ਨਿਊਰੋਟ੍ਰਾਂਸਮਿਟਰ ਸੈਕਰੀਟ ਕਰਦੇ, ਤੁਹਾਨੂੰ ਸਕੂਨ ਆਉਂਦਾ, ਤੁਸੀਂ ਜ਼ਿਆਦਾ ਨਹੀਂ ਖਾਓਗੇ।
ਡਾਕਟਰ ਸਾਹਿਬ ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, welcome.
ਬਹੁਤ ਬਹੁਤ ਧੰਨਵਾਦ ਸਰਦਾਰ ਹਰਜਿੰਦਰ ਸਿੰਘ ਥਿੰਦ ਤੇ ਸਾਰੇ ਸੁਣਨ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਵਾਲੇਕੁਮ।
ਡਾਕਟਰ ਸਾਹਿਬ, ਫੂਡ ਨੋਇਜ਼ ਕੀ ਚੱਲ ਰਹੀ ਹੈ?
ਹਾਂ, ਦੇਖੋ, ਆਪਾਂ ਹੁਣ ਬੋਲ ਰਹੇ ਹਾਂ, ਸਾਡੀ ਬੋਲੀ ਆ ਗੁਰਮੁਖੀ ਆ, ਤੁਸੀਂ ਵੱਖ-ਵੱਖ ਬੋਲੀਆਂ ਬੋਲਦੇ ਹੋ, ਮਾਹਿਰ ਹੋ, ਤੇ ਅਸੀਂ ਅਗਰ ਦੋ ਚੀਜ਼ਾਂ ਦਾ ਟਕਰਾਅ ਕਰਦੇ ਤਾਂ ਵੀ ਆਵਾਜ਼ ਹੁੰਦੀ, ਜਿੱਦਾਂ ਛੈਣੇ ਆ, ਟੱਲੀਆਂ, ਹੈ ਨਾ, ਤੇ ਉੱਦਾਂ ਹੀ ਫੂਡ ਵੀ ਆਵਾਜ਼ ਕਰਦਾ। ਖਾਣਾ ਜਿਹੜਾ ਹੈਗਾ ਉਹਦੀ ਵੀ ਬੋਲੀ ਆ, ਉਹਦੀ ਆਵਾਜ਼ ਹੁੰਦੀ ਆ, ਲੇਕਿਨ ਉਹ ਬਾਹਰ ਨਹੀਂ ਆ, ਤੁਹਾਡੇ ਦਿਲ ਦਿਮਾਗ ਦੇ ਵਿੱਚ ਆ ਰਹੀ ਆ। ਸੋ ਦਿਲ ਦਿਮਾਗ ਦੇ ਵਿੱਚ ਜਿਹੜੀ ਆਵਾਜ਼ ਹੈਗੀ ਆ ਤੁਹਾਡੇ ਖਾਣੇ ਪ੍ਰਤੀ, ਉਹਨੂੰ ਫੂਡ ਨੋਇਸ ਕਹਿੰਦੇ ਆ। ਔਰ ਇਹ ਵਿਸ਼ਾ ਜਿਹੜਾ ਪਿਛਲੇ ਇੱਕ ਦੋ ਹਫ਼ਤੇ 'ਚ ਸਾਹਮਣੇ ਆ ਰਿਹਾ ਮੈਡੀਕਲ ਰਿਸਰਚ ਦੇ ਤੌਰ ਦੇ ਉੱਤੇ।
ਹੁਣ ਇਹ ਗੱਲ ਪਹਿਲਾਂ ਹੀ ਹੁਣ ਨੈਰੇਟਿਵ ਹੀ ਚੱਲ ਪਿਆ ਫੂਡ ਨੋਇਜ਼।
ਹਾਂਜੀ, ਬਿਲਕੁਲ ਬਿਲਕੁਲ ਚੱਲ ਰਿਹਾ। ਤੇ ਉਹ ਤੁਹਾਡੇ ਦਿਲ ਦਿਮਾਗ ਦੇ ਵਿੱਚ ਹਮੇਸ਼ਾ ਖਾਣੇ ਪ੍ਰਤੀ ਕੁਛ ਨਾ ਕੁਛ ਸੋਚ ਆਊਗੀ, ਕਿਹੜਾ ਖਾਣਾ ਖਾਵਾਂ, ਕਦੋਂ ਖਾਵਾਂ, ਕਿੰਨਾ ਖਾਵਾਂ, ਇੰਟਰਮਿਟੈਂਟ ਫਾਸਟਿੰਗ ਕਰ ਲਵਾਂ, ਪ੍ਰੋਟੀਨ ਜ਼ਿਆਦਾ ਖਾ ਲਵਾਂ, ਕਾਰਬੋਹਾਈਡਰੇਟ ਘੱਟ ਕਰ ਲਵਾਂ, ਜੂਸ ਪੀਵਾਂ ਕਿ ਨਾ ਪੀਵਾਂ, ਸੋਡਾ ਰੈਗੂਲਰ ਠੀਕ ਆ ਕਿ ਡਾਈਟ ਠੀਕ ਆ, ਡਾਈਟ 'ਚ ਜ਼ੀਰੋ ਕੈਲੋਰੀ ਲੇਕਿਨ ਕਹਿੰਦੇ ਰੈਗੂਲਰ ਦੇ ਵਿੱਚ ਉਹ ਮਤਲਬ ਨੁਕਸਾਨ ਘੱਟ ਕਰਦਾ ਲੇਕਿਨ ਕੈਲੋਰੀਜ਼, ਮਤਲਬ ਇੱਕ ਕਲਟਰ ਤੁਹਾਡੇ ਅੰਦਰ ਨਿਰੰਤਰ ਚੱਲ ਰਿਹਾ। ਔਰ ਇਹਦੀ ਜਿਹੜੀ ਪਰਿਭਾਸ਼ਾ ਆ, ਖਾਸ ਕਰਕੇ ਪਿਛਲੇ 3 ਸਾਲ ਦਾ ਜਿਹੜਾ ਹੁਣ ਰਿਸਰਚ ਸਾਡੇ ਕੋਲ ਆਇਆ, ਜਦੋਂ ਜਾਂ ਓਜ਼ੈਂਪਿਕ, ਵੇਗੋਵੀ ਤੇ ਮੁੰਜਾਰੋ ਲੱਗਣਾ ਸ਼ੁਰੂ ਹੋਇਆ, ਇਹ ਉਹ ਵਿਅਕਤੀ ਹੈ ਥਿੰਦ ਸਾਹਿਬ ਵੀ ਜਿਨ੍ਹਾਂ ਨੇ ਫੂਡ ਨੋਇਜ਼ ਬਾਰੇ ਸਾਨੂੰ ਜਾਣਕਾਰੀ ਹੋਰ ਜ਼ਿਆਦਾ ਦਿੱਤੀ। ਸੰਸਾਰ ਭਰ ਤੇ 8 ਬਿਲੀਅਨ ਲੋਕਾਂ ਤੋਂ ਕਰੀਬਨ ਕਰੀਬਨ 2 ਬਿਲੀਅਨ ਲੋਕ ਭਾਰੇ ਹੋ ਚੁੱਕੇ ਆ। ਸੋ ਉੱਕਾ ਪੁੱਕਾ ਆਪਾਂ ਕਹਿ ਸਕਦੇ 20% ਆਵਾਮ ਜਿਹੜਾ ਭਾਰਾ। ਨਾਰਥ ਅਮਰੀਕਾ 'ਚ, ਕੈਨੇਡਾ 'ਚ 32% ਤੇ ਅਮਰੀਕਾ 'ਚ 35-40% ਦੇ ਲਾਗੇ ਪਹੁੰਚ ਰਿਹਾ ਇਹ ਨੰਬਰ ਹੈ ਨਾ। ਸੋ ਐਵਰੀ ਥਰਡ ਪਰਸਨ ਨਾਰਥ ਅਮਰੀਕਾ 'ਚ ਭਾਰਾ, ਔਰ ਇਹ ਐਪੀਡੈਮਿਕ ਦੇ ਤੌਰ ਦੇ ਉੱਤੇ ਫੈਲ ਰਿਹਾ।
ਹੁਣ WHO ਨੇ ਕਿਹਾ ਵੀ ਠੀਕ ਹੈ, ਜਿਹੜੀਆਂ ਦਵਾਈਆਂ ਤੁਸੀਂ ਲੈ ਰਹੇ ਹੋ ਹੈ ਤੇ ਬਣੀਆਂ ਸੀ ਸ਼ੂਗਰ ਕੰਟਰੋਲ ਵਾਸਤੇ, ਬਟ ਅਗਰ ਤੁਹਾਨੂੰ ਸ਼ੂਗਰ ਦੀ ਪ੍ਰੋਬਲਮ ਵੀ ਨਹੀਂ ਹੈਗੀ ਲੇਕਿਨ ਮੋਟਾਪਾ ਹੈਗਾ, ਤੁਸੀਂ ਇਹ ਯੂਜ਼ ਕਰ ਸਕਦੇ ਹੋ। ਤਾਂ ਬਹੁਤ ਰੈਪਿਡਲੀ ਯੂਜ਼ ਹੋ ਰਹੀਆਂ। ਟਰੰਪ ਸਾਹਿਬ ਕਹਿ ਰਹੇ ਆ ਵੀ ਇਹਨੂੰ ਪ੍ਰਾਈਸ ਘਟਾਓ, ਕਿਉਂਕਿ $400 ਪਰ ਮੰਥ ਦਾ ਇਹਦਾ ਟੀਕਾ, ਚਾਰ ਡੋਜ਼ਸ ਹੁੰਦੇ ਆ। ਜੈਨਰਿਕ ਵਰਜਨ ਕੈਨੇਡਾ 'ਚ ਆਉਣ ਦੀ ਸੰਭਾਵਨਾ ਹੈਗੀ ਆ ਸਮਰ 'ਚ। ਗੋਲੀਆਂ ਵੀ ਇਹਦੀਆਂ ਵੇਗੋਵੀ ਜਿਹੜੀ ਪਹਿਲੀ ਕੰਪਨੀ ਉਹਨੇ ਬਣਾਈਆਂ, ਲੇਕਿਨ ਕੈਨੇਡਾ 'ਚ ਅਜੇ ਆਈਆਂ ਨਹੀਂ, ਅਮਰੀਕਾ 'ਚ ਮਾਨਤਾ ਮਿਲ ਗਈ ਆ।
ਓਜ਼ੈਂਪਿਕ ਤਾਂ ਹੈਗੀ ਇੱਥੇ।
ਹਾਂਜੀ, ਸੋ ਇਹ ਜਿਹੜੀਆਂ ਦਵਾਈਆਂ ਆ, ਜਿਨ੍ਹਾਂ ਨੇ ਲਿੱਤੀਆਂ ਉਹਨਾਂ ਦਾ ਸ਼ੂਗਰ ਕੰਟਰੋਲ ਵੀ ਠੀਕ ਰਿਹਾ, ਭਾਰ ਕੰਟਰੋਲ ਵੀ ਠੀਕ ਰਿਹਾ। ਉਹਨੇ ਡੂਅਲ ਐਕਸ਼ਨ ਕਰਦੀਆਂ ਥਿੰਦ ਸਾਹਿਬ, ਵੀ ਇਹ ਜਿਹੜੇ ਤੁਹਾਡੀ ਆਂਤੜੀਆਂ ਉਹਦੀ ਗਤੀਵਿਧੀ ਸਲੋ ਕਰ ਦਿੰਦੀਆਂ ਤੇ ਤੁਹਾਨੂੰ ਫੀਲ ਹੁੰਦਾ ਵੀ ਤੁਸੀਂ ਖਾਣਾ ਖਾਇਆ, ਤੁਸੀਂ ਰੱਜ ਗਏ। ਦੇਖੋ, ਸਾਡਾ ਜਦੋਂ ਮੈਦਾ ਫੁੱਲ ਹੋ ਜਾਂਦਾ, ਅਸੀਂ ਖਾਣਾ ਛੱਡ ਦਿੰਦੇ ਹਾਂ, ਕਿਉਂਕਿ ਮੈਦਾ ਸਿਗਨਲ ਦਿੰਦਾ ਬ੍ਰੇਨ ਨੂੰ ਵੀ ਇਹਦਾ ਹੁਣ ਢਿੱਡ ਹੀ ਭਰ ਗਿਆ, ਵੀ ਬਸ ਕਰਦਾ, ਹੁਣ ਤੂੰ ਖਾਈ ਨਾ। ਸੋ ਇਹ ਕਿਉਂਕਿ ਗਤੀਵਿਧੀ ਸਲੋ ਕਰ ਦਿੰਦੀ ਹੈ, ਭਾਵੇਂ ਤੁਸੀਂ ਥੋੜ੍ਹਾ ਖਾਧਾ, ਉਹ ਸਿਗਨਲ ਪਹੁੰਚ ਜਾਂਦਾ ਵੀ ਇਹਦੇ ਮੈਦੇ 'ਚ ਸਮਾਨ ਪਿਆ, ਤੂੰ ਮਤਲਬ ਰੱਜ ਗਿਆ, ਹੋਰ ਨਾ ਖਾ। ਇੱਕ ਤਾਂ ਤੁਹਾਡੇ ਆਂਤੜੀਆਂ 'ਤੇ ਅਸਰ ਕੀਤਾ, ਦੂਜਾ ਤੁਹਾਡੇ ਬ੍ਰੇਨ 'ਤੇ ਅਸਰ ਕਰਦੇ ਆ। ਜਿਹੜਾ ਬ੍ਰੇਨ ਦਾ ਸੈਂਟਰ ਆ, ਰਿਸਰਚ ਸ਼ੋ ਕਰਦਾ ਵੀ ਜਿਹੜਾ ਹਾਈਪੋਥੈਲਮਸ ਹੋਇਆ, HYPOTHALAMUS, ਹਾਂ, ਉਹਦੇ ਉੱਤੇ ਦੋ ਸੈਂਟਰ ਆ।
ਪਿਛਲੇ ਪਾਸੇ ਜਿਹੜਾ।
ਇੱਕ ਹੈਗਾ ਭੁੱਖ ਲੱਗਣ ਵਾਲਾ ਤੇ ਇੱਕ ਹੈਗਾ ਵੀ ਤੂੰ ਰੱਜ ਗਿਆ, ਉਹਨੂੰ ਸੇਟੀਏਟੀ ਸੈਂਟਰ ਕਹਿੰਦੇ ਆ, ਵੀ ਤੂੰ ਸੁਰਖਰੂ ਹੋਇਆ। ਜਦੋਂ ਭੁੱਖ ਲੱਗਣ ਵਾਲਾ ਸੈਂਟਰ ਐਕਟੀਵੇਟ ਹੋਣਾ, ਦੇਖੋ ਪਰਮਾਤਮਾ ਨੇ ਕਰਿਸ਼ਮਾ, ਉਦੋਂ ਤੁਸੀਂ ਖਾਣਾ, ਉਸ ਤੋਂ ਪਹਿਲਾਂ ਤੁਸੀਂ ਖਾਣਾ ਨਹੀਂ। ਜਦੋਂ ਸੇਟੀਏਟੀ ਸੈਂਟਰ ਔਨ ਹੋ ਗਿਆ, ਉਸ ਤੋਂ ਬਾਅਦ ਤੁਸੀਂ ਖਾਣਾ ਛੱਡ ਦੇਣਾ। ਇਹ ਸਵਿਚ ਔਨ ਆਫ ਚੱਲਦਾ ਰਹਿੰਦਾ। ਤੇ ਜਿਹੜਾ ਇਹ ਦਵਾਈਆਂ ਹੈਗੀਆਂ ਜਿਹਦੀ ਆਪਾਂ ਜ਼ਿਕਰ ਕੀਤੀ ਹੈ, GLP-1, glucagon like polypeptide 1, ਇਹ ਜਿਹੜੇ ਬ੍ਰੇਨ ਦੇ ਜਿਹੜੇ ਰੱਜਣ ਵਾਲਾ ਸੈਂਟਰ ਆ ਉਹਨੂੰ ਵੀ ਮੋਡੂਲੇਟ ਕਰ ਦਿੰਦੀ ਆ, ਪਹਿਲੋਂ ਹੀ ਉਹਨੂੰ ਐਕਟੀਵੇਟ ਕਰ ਦਿੰਦੀ ਵੀ ਤੂੰ ਰੱਜ ਗਿਆ। ਸੋ ਡੂਅਲ ਐਕਸ਼ਨ, ਇੱਕ ਆਂਤੜੀਆਂ 'ਚ, ਇੱਕ ਬ੍ਰੇਨ 'ਚ। ਤੇ ਫੂਡ ਨੋਇਸ ਔਰ ਕਲਟਰ ਖਤਮ ਹੋ ਜਾਂਦਾ, ਵੀ ਤੁਸੀਂ ਉਸ ਬਾਰੇ ਤੁਹਾਡੀ ਚੇਤਨਾ ਜਿਹੜੀ ਹੈਗੀ ਆ ਡਿਫਰ ਹੋ ਗਈ, ਦੂਜੇ ਪਾਸੇ ਚਲੇ ਗਈ।
ਭੁੱਖ ਹੀ ਹੈ ਨਹੀਂ ਜਦੋਂ।
ਭੁੱਖ ਹੀ ਨਹੀਂ ਹੈਗੀ। ਫਰੂਟ ਪਤੇ ਤੇ ਤੁਹਾਡੇ ਸਾਹਮਣੇ ਸਾਰੀ ਚੀਜ਼ਾਂ ਪਈਆਂ। ਜਦੋਂ ਮੈਂ ਚੀਜ਼ ਕੇਕ ਬਹੁਤ ਲਾਈਕ ਕਰਦਾ ਹੈ ਨਾ, ਮੈਨੂੰ ਬਹੁਤ ਕੰਟਰੋਲ ਕਰਨਾ ਪੈਂਦਾ। ਮੇਰੀ ਸ਼ੂਗਰ ਨਾਰਮਲ ਆ, ਬਟ ਮੇਰੀ ਮੇਨ ਪ੍ਰੋਬਲਮ ਮਿੱਠਾ ਖਾਣਾ ਸੀ। ਬਟ ਜਿਹੜੇ ਹੁਣ GLP-1 ਲੈ ਰਹੇ ਆ, ਪਹਿਲੋਂ ਅਗਰ ਉਹ ਸ਼ੂਗਰ ਵਾਲੀ ਬਹੁਤ ਚੀਜ਼ਾਂ ਡਿਜ਼ਰਟ ਲੈਂਦੇ ਸੀ, ਉਹਨਾਂ ਸਾਹਮਣੇ ਪਿਆ ਉਹਨਾਂ ਚੀਜ਼ ਨਹੀਂ ਜੀਅ ਨਹੀਂ ਕਰਦਾ, ਕਿਉਂਕਿ ਬ੍ਰੇਨ ਦੇ ਉੱਤੇ ਉਹ ਚੀਜ਼ ਪ੍ਰਤੀ ਤੁਹਾਡੀ ਜਿਹੜੀ ਹੈਗੀ ਚੇਤਨਾ ਜਾਂ ਆਵਾਜ਼ ਜਾਂ ਬੋਲੀ ਆ ਵੀ ਤੂੰ ਆ ਜਾ ਖਾ, ਇਹ ਤੈਨੂੰ ਚੰਗਾ ਹੈ ਮਿੱਠਾ, ਉਹ ਖਤਮ ਹੋ ਗਏ। ਸੋ ਫੂਡ ਕਲਟਰ ਖਤਮ ਹੋ ਗਿਆ, ਉਹਨਾਂ ਦੀ ਨੀਂਦ ਵੀ ਵਧੀਆ ਹੋ ਗਈ, ਉਹਨਾਂ ਦਾ ਮੂਡ ਵਧੀਆ ਹੋ ਗਿਆ। ਵੇਟ ਲੋਸ ਦੇ ਨਾਲ ਨਾਲ ਮਤਲਬ ਜਦੋਂ ਕਹਿੰਦੇ ਆ ਨਾ ਵੀ ਤੂੰ ਸੋਹਣਾ ਲੱਗ ਰਿਹਾ ਜਾਂ ਲੱਗ ਰਹੀ ਆ, ਉੱਦਾਂ ਹੀ ਖੁਸ਼ੀ ਬੜੀ ਹੁੰਦੀ ਆ।
ਜਾਂ ਜਿਹੜੀ GLP, ਓਜ਼ੈਂਪਿਕ ਤੇ ਵੈਗਵੋਏ, ਤਿੰਨ ਹੈਗੀਆਂ ਜਿਨ੍ਹਾਂ ਦਾ ਜ਼ਿਕਰ ਅੱਜ ਕੱਲ੍ਹ ਚੱਲ ਰਿਹਾ।
ਜੀ ਜੀ
ਵੈਗਵੋਏ ਹਾਲੇ ਇੱਥੇ ਆਈ ਨਹੀਂ। ਪਰ ਉਹ ਸਸਤੀ ਹੈ ਤੇ ਇਫੈਕਟਿਵ ਹੈ।
ਹਾਂਜੀ, ਦੇਖੋ, ਤਿੰਨੋਂ ਇਫੈਕਟਿਵ ਹੈਗੀਆਂ। ਜਿਹੜੀ ਮੁੰਜਾਰੋ ਆ, ਦੋ ਰਿਸੈਪਟਰ 'ਚ ਕੰਮ ਕਰਦੀ ਆ, ਜਿਹੜੀ ਵੈਗੋਵੀ ਔਰ ਓਜ਼ੈਂਪਿਕ GLP-1 ਤੇ ਕੰਮ ਕਰਦੀ ਆ। ਸਾਰਾ ਬਾਲੀਵੁੱਡ ਦੇਖੋ ਤੁਸੀਂ, ਕਰਨ ਜੋਹਰ ਦਾ ਹਾਲ ਦੇਖਿਆ, ਛੁਹਾਰੇ ਵਾਂਗਰ ਮੂੰਹ ਉਹਦਾ ਹੋਇਆ ਪਿਆ।
ਕਪਿਲ ਸ਼ਰਮਾ ਦੇਖਿਆ ਤੁਸੀਂ?
ਇਹ Ozempic
40 50 ਸਾਰੇ ਸ਼ਰੇਆਮ। ਤੇ ਇੰਡੀਅਨ ਆਈਡਲ 'ਚ ਬਾਦਸ਼ਾਹ ਨੂੰ ਦੇਖ ਲਓ ਤੁਸੀਂ, ਹਨਾ? ਸੋ ਇਹ ਸਾਰੇ ਲਾ ਰਹੇ ਆ। ਹੁਣ ਪੰਗਾ ਥਿੰਦ ਸਾਹਿਬ ਇਹ ਵੀ ਆਇਆ ਵੀ ਪਿਛਲੇ ਨਹੀਂ ਡੇਢ ਕੁ ਹਫ਼ਤਾ ਹੋ ਗਿਆ, ਜਦੋਂ ਇਹ ਦਵਾਈਆਂ ਲਾਉਣ ਵਾਲੇ ਬੰਦੇ ਛੱਡ ਦਿੰਦੇ ਆ, ਭਾਵੇਂ ਉਹ ਡਾਇਬਟਿਕ ਸੀ।
ਫਿਰ ਇੱਕਦਮ ਭੁਕਾਨੇ ਵਾਂਗੂ ਫੁੱਲ ਜਾਂਦੇ।
ਹਾਂ, ਫਿਰ ਉਹ ਜਦੋਂ ਛੱਡਦੇ ਆ, 4 ਟਾਈਮਸ ਫਾਸਟਰ weight gain ਹੁੰਦਾ। ਔਰ ਸਮਝੋ ਕੋਈ ਵਿਅਕਤੀ ਸੀ 250 ਪਾਉਂਡ ਦਾ, ਉਹ ਹੁਣ 200 ਤੋਂ ਥੱਲੇ ਚਲਾ ਗਿਆ, ਉਹਨੇ ਉਹ ਦਵਾਈ ਛੱਡ ਦਿੱਤੀ ਆ। ਆਉਣ ਵਾਲੇ 3 ਕੁ ਮਹੀਨੇ 'ਚ ਉਹਨੇ 250 ਤੋਂ ਗਾਂਹ ਅੱਪੜ ਜਾਣਾ, ਜਿਹੜਾ ਪਹਿਲੋਂ ਨਿੱਜੀ weight ਸੀ ਉਹ ਤੋਂ ਵੀ ਗਾਂਹ ਅੱਪੜ ਜਾਣਾ। ਪਰ ਜਦ ਤੱਕ ਤਰਜ਼ੇ ਜ਼ਿੰਦਗੀ ਨਹੀਂ ਤੁਸੀਂ ਇੰਪਰੂਵ ਕਰ ਦੋ, ਕਿਉਂਕਿ ਇਹ ਸਾਰੇ ਜਿਹੜੇ ਲਾ ਰਹੇ ਆ ਕੁਰਸੀਆਂ 'ਚ ਬਹਿਣ ਵਾਲੇ ਲੋਕ ਆ, ਮਸਰੂਫ ਲੋਕ ਹੈਗੇ ਆ, ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ, ਭੁੱਖ ਨਹੀਂ, ਹਾਂਜੀ।
Exercise ਨਹੀਂ।
ਐਕਸਰਸਾਈਜ਼ ਨਹੀਂ ਕਰਦੇ, ਹੋਰ ਚੀਜ਼ਾਂ ਨਹੀਂ ਲੈਂਦੇ। ਹੁਣ ਦੇਖੋ, ਸਾਡੀ ਜਿਹੜੀ ਆਂਤੜੀਆਂ ਹੈਗੀਆਂ, ਉਹਦਾ ਵੀ ਬ੍ਰੇਨ ਦੇ ਨਾਲ ਡਾਇਰੈਕਟ ਸੰਬੰਧ ਹੈਗਾ। ਇਹ ਦਵਾਈਆਂ ਤੋਂ ਮੈਂ ਬਾਹਰ ਨਿਕਲ ਰਿਹਾ। ਉਹਨੂੰ ਕਹਿੰਦੇ ਆ ਬ੍ਰੇਨ ਗਟ ਐਕਸਿਸ। ਜਿਹੜੀ ਸਾਡੀ ਆਂਤੜੀਆਂ 'ਚ ਨਾ ਇੱਕ ਕਿਸਮ ਦਾ ਨਾ ਬਗੀਚਾ ਲੱਗਾ, ਜਿੱਦਾਂ ਆਪਾਂ ਜਾਈਏ ਤੇ ਵਿਕਟੋਰੀਆ ਨੂੰ ਤੇ ਰਾਹ 'ਚ ਆਉਂਦਾ ਨਾ ਗਾਰਡਨ ਆਉਂਦਾ, ਜਿਹੜਾ ਬੜਾ ਮਸ਼ਹੂਰ ਹੈਗਾ, ਜਿੱਥੇ ਬੜੀਆਂ ਸਾਰੇ ਵਿਜ਼ਿਟਰ ਜਾਂਦੇ ਆ, ਹਨਾ, ਬੂਸ਼ਰਟ ਗਾਰਡਨ, ਜਿੱਥੇ ਵੱਖ-ਵੱਖ ਫੁੱਲ ਲੱਗੇ ਆ, ਵੱਖ-ਵੱਖ ਪੌਦੇ ਆ, ਹਨਾ। ਤੇ ਸਾਡੇ ਆਂਤੜੀਆਂ 'ਚ ਵੀ ਰੱਬ ਨੇ ਬਗੀਚਾ ਲਾਇਆ, ਜਿੱਥੇ ਵੱਖ-ਵੱਖ ਬੈਕਟੀਰੀਆ ਹੈਗੇ ਆ, ਵੱਖ-ਵੱਖ ਚੀਜ਼ਾਂ ਪਨਪ ਰਹੀਆਂ। 150 ਟ੍ਰਿਲੀਅਨ ਬੈਕਟੀਰੀਆ ਹੈਗੇ ਆ 150 ਪ੍ਰਣਾਲੀ ਦੇ, ਔਰ ਉਹ ਅੱਛਾ ਭੋਜਨ ਲਾਈਕ ਕਰਦੇ ਆ, ਪ੍ਰੋਸੈਸਡ ਫੂਡ ਲਾਈਕ ਨਹੀਂ ਕਰਦੇ। ਜਿਹੜੇ ਔਰਗੈਨਿਕ ਖੇਤਾਂ 'ਚ ਬਣੇ ਜਾਂ ਦਰਖਤਾਂ 'ਚ, ਉਹ ਸੋਡਾ ਲਾਈਕ ਨਹੀਂ ਕਰਦੇ, ਜੂਸ ਲਾਈਕ ਨਹੀਂ ਕਰਦੇ। ਉਹ ਕਹਿੰਦੇ ਸਾਨੂੰ ਪਿਆਸ ਲੱਗੀ ਹੈ, ਪਾਣੀ ਦਿਓ, ਦੂਜੀਆਂ ਚੀਜ਼ਾਂ ਨਾ। ਔਰ ਉਹੀ ਬੈਕਟੀਰੀਆ ਤੁਹਾਡੇ ਬ੍ਰੇਨ ਦੇ ਜਾ ਕੇ ਨਿਊਰੋਟ੍ਰਾਂਸਮਿਟਰ ਸੈਕਰੀਏਟ ਕਰਦੇ, ਤੁਹਾਨੂੰ ਸਕੂਨ ਆਉਂਦਾ, ਤੁਸੀਂ ਜ਼ਿਆਦਾ ਨਹੀਂ ਖਾਓਗੇ। ਤੁਸੀਂ ਦੇਖੋ, ਹੁਣ ਮੇਰੇ ਜਿਹੜੇ ਦਾਦਾ ਜੀ ਉਹ ਭਾਰੇ ਨਹੀਂ ਸੀ, ਮੇਰੇ ਪਿਤਾ ਜੀ ਵੀ ਭਾਰੇ ਸੀ, ਮੈਂ ਵੀ ਭਾਰਾ। ਉਹ ਖੇਤਾਂ 'ਚ ਕੰਮ ਕਰਦੇ ਸੀ, ਕੀ ਮਿਲਦਾ ਸੀ? ਦਾਲ ਸਬਜ਼ੀ, ਕਦੇ ਕਦੇ ਸਾਗ ਮਿਲ ਗਿਆ, ਕਦੇ ਕਦੇ ਮੱਕੀ ਦੀ ਰੋਟੀ ਮਿਲ ਗਈ, ਲੱਸੀ ਮਿਲ ਗਈ, ਹੈ ਨਾ? ਔਰਗੈਨਿਕ ਚੀਜ਼ਾਂ ਖਾਂਦੇ ਸੀ। ਕਦੇ ਕਦੇ ਉਹ ਸ਼ਕਤੀ ਵਾਟਰ ਵੀ ਲੈ ਲੈਂਦੇ ਸੀ ਸ਼ਾਮ ਨੂੰ, ਮੈਂ ਉਹ ਵੀ ਟਾਈਮ ਦੇਖਿਆ। ਹੁਣ ਜਦੋਂ ਇਹ ਫੂਡ ਨੋਇਜ਼ ਦੀ ਗੱਲ ਚੱਲਦੀ ਹੈ, ਆਪਾਂ GLP-1 ਦਾ ਕਹਿੰਦੇ ਆ ਵੀ ਸਦਕਾ ਵੀ ਉਹਦਾ ਫੂਡ ਨੋਇਜ਼ ਘਟਦੀ ਆ। ਅਗਰ ਕੋਈ ਵਿਅਕਤੀ ਫੂਡ ਨੋਇਜ਼ ਬਿਨਾਂ GLP-1 ਤੋਂ ਵੀ ਘਟਾਉਣਾ ਚਾਹੁੰਦਾ ਤੇ ਘਟਾ ਸਕਦਾ। ਉਹ ਆਪਣ ਹੱਥੀਂ ਆਪਣਾ ਆਪੇ ਹੀ ਕਾਸਵਾਰੀ ਵੀ ਜਿਹੜਾ ਤੁਹਾਡਾ ਮਾਈਂਡ ਆ, ਕੋਗਨੀਟਿਵ ਬਿਹੇਵੀਅਰ ਥੈਰੇਪੀ ਦੇ ਨਾਲ ਉਹਨੂੰ ਰੀਪ੍ਰੋਗਰਾਮ ਕਰਨਾ ਪੈਂਦਾ। ਸੋ ਤੁਸੀਂ ਮਤਲਬ ਉਹ ਜਿਹੜੇ ਥਾਟਸ ਹੈਗੇ ਆ, ਉਹ ਆਣੇ ਤੇ ਬੰਦ ਨਹੀਂ ਹੋਣੇ।
ਓਜ਼ੈਂਪਿਕ ਤਾਂ ਹੁਣ ਸਾਲ 2 ਸਾਲ ਤੋਂ ਹੀ ਆਈ ਆ। ਪਹਿਲਾਂ ਲੋਕ ਭਾਰ ਘਟਾਉਂਦੇ ਸੀ ਇਸੇ ਤਰ੍ਹਾਂ ਹੀ।
ਬਿਲਕੁਲ ਬਿਲਕੁਲ
ਖਾਣਾ ਨਹੀਂ ਸੀ ਖਾਂਦੇ, ਐਕਸਰਸਾਈਜ਼ ਕਰਦੇ ਸੀ।
ਖਾਣਾ ਘੱਟ ਖਾਂਦੇ ਸੀ, ਸਹੀ ਖਾਂਦੇ ਸੀ ਔਰ ਐਕਸਰਸਾਈਜ਼ ਕਰਦੇ ਸੀ। ਅਗਰ ਤੁਸੀਂ 1 ਪਾਉਂਡ ਘਟਾਉਣਾ ਤਾਂ 3500 ਕੈਲੋਰੀਜ਼ ਤੁਹਾਨੂੰ ਡੈਫੀਸ਼ੀਐਂਟ ਜਾਣਾ ਪੈਣਾ। ਆਪਾਂ ਜਿੰਨੀ ਮਰਜ਼ੀ ਐਕਸਰਸਾਈਜ਼ ਕਰ ਲਓ, 500 ਕੈਲੋਰੀਜ਼ ਤੋਂ ਉੱਤੇ ਕਰ ਨਹੀਂ ਸਕਦੇ। ਔਰ 500 ਕੈਲੋਰੀਜ਼ ਅਗਰ ਘਟਾਓਗੇ ਤੇ ਤੀਜੇ ਚੌਥੇ ਦਿਨ ਬਾਅਦ 1 ਪਾਉਂਡ ਘਟਣ ਦੀ ਸੰਭਾਵਨਾ। ਸੋ ਸੱਤ ਰੰਗ ਖਾਈਏ, 7 ਘੰਟੇ ਸੋਈਏ, ਪਾਣੀ ਪੀਏ, ਐਕਸਰਸਾਈਜ਼ ਕਰੀਏ, ਕਾਰਬੋਹਾਈਡਰੇਟ ਥੋੜ੍ਹਾ ਘੱਟ ਕਰੀਏ। ਹੁਣ ਜਿਹੜੀ ਅਮਰੀਕਨ ਫੂਡ ਗਾਈਡ ਆਈ ਹੈ, ਉਹ ਨਵੀਂ ਆਈ ਆ, ਉਹ ਰਿਵਰਸ ਟ੍ਰਾਇੰਗਲ ਦਿੱਤਾ ਉਹਨਾਂ ਨੇ, ਕਾਰਬੋਹਾਈਡਰੇਟ ਘੱਟ ਕੀਤੇ, ਪ੍ਰੋਟੀਨ ਉਹਨਾਂ ਨੇ ਕਿਹਾ ਵੀ ਰੱਜ ਕੇ ਖਾਓ ਤੁਸੀਂ, ਜ਼ਿਆਦਾ ਖਾ ਲਓ। ਉਹ ਫੈਟ ਤੇ ਵੀ ਕਹਿੰਦੇ ਵੀ ਠੀਕ ਆ, ਬਟਰ ਵੀ ਛਕ ਲਓ, ਬੀਫ ਟੈਲੋ ਵੀ ਛਕ ਲਓ, ਜਿਹੜਾ ਕਾਰਬੋਹਾਈਡਰੇਟ, ਹਾਂਜੀ।
ਕਾਰਬੋਹਾਈਡਰੇਟ ਵੀ। ਸਾਡੇ ਨਾਲੋਂ ਤਾਂ ਬਿਲਕੁਲ ਡਿਫਰੈਂਟ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਗੱਲ ਦੱਸੋ, ਵੀ ਜਿਹੜਾ ਇਮਿਊਨ ਸਿਸਟਮ ਹੈ ਸਾਡਾ, ਸਭ ਤੋਂ ਵਧੀਆ, ਸਭ ਤੋਂ ਜਿਹੜਾ ਡਿਫੈਂਡ ਕਰਨ ਵਾਲਾ ਬਿਮਾਰੀਆਂ ਨੂੰ, ਉਹ ਇਮਿਊਨ ਸਿਸਟਮ ਹੀ ਹੈ।
ਜੀ ਜੀ
ਪਰ ਜਿਨ੍ਹਾਂ ਲੋਕਾਂ ਦੇ ਟੈਟੂ ਪਵਾਏ ਹੋਏ ਆ, ਉਹਨਾਂ ਦੇ ਸਕਿਨ ਦੇ ਥੱਲੇ ਜਿਹੜੀ ਟੈਟੂ ਦੀ ਸਿਆਹੀ ਆ, ਕਹਿੰਦੇ ਤੁਹਾਡਾ ਇਮਿਊਨ ਸਿਸਟਮ ਸਕਰੂ ਅਪ ਕਰ ਦਿੰਦੀ ਆ। ਕਈਆਂ ਦੇ ਵੱਡੇ ਟੈਟੂ ਨੇ, ਕਈਆਂ ਦੇ ਛੋਟੇ ਟੈਟੂ ਨੇ। ਹੁਣ ਟੈਟੂ ਪਾਉਣ ਦਾ ਰਿਵਾਜ ਬਹੁਤ ਹੈ। ਇੱਕ ਬਜ਼ੁਰਗ ਲੇਡੀ ਪੋਲੀਟੀਸ਼ੀਅਨ, ਮੈਂ ਉਹਨਾਂ ਦੀ ਇੰਟਰਵਿਊ ਕਈ ਕੀਤੀਆਂ। ਇੱਕ ਵਾਰੀ ਮੈਂ ਇੰਟਰਵਿਊ ਕਰਨ ਗਿਆ ਤਾਂ ਉਹਨਾਂ ਨੇ ਪਿੰਜਣੀ ਤੇ ਬਟਰਫਲਾਈ ਪਵਾ ਲਈ। ਮੈਂ ਤਾਂ ਵੈਸੇ ਹੀ ਕਿਹਾ, ਮੈਂ, "You got a new tattoo." ਉਹ ਕਹਿੰਦੇ, "How do you know?" ਅਤੇ ਉਹ ਸਕਰਟ ਪਾਈ ਸੀ ਉਹਨਾਂ ਦੀ। ਮੈਂ ਕਿਹਾ ਵੀ ਮੈਂ ਪਹਿਲਾਂ ਦੇਖੀ ਨਹੀਂ। ਉਹ ਕਹਿੰਦੀ, ਮੈਂ ਹੁਣੇ ਪਵਾ ਕੇ ਆਈ ਹਾਂ। ਤੇ ਉਹ ਕਹਿੰਦੀ, ਮੈਂ ਹਾਲੇ ਇੱਕ ਹੋਰ ਪਵਾਉਣੀ ਹੈ। ਮੈਂ ਕੰਸਟਰਕਸ਼ਨ ਕਹਿੰਦੇ ਸੀ, ਉਹ ਕਹਿੰਦੀ, ਮੈਂ ਹੋਰ ਕੰਸਟਰਕਟ ਹੋਰ ਹੋਣੇ ਹਾਲੇ।
ਕੰਸਟਰਕਟ ਕਰਨੇ ਆ।
And she was very aged ਲੇਡੀ.
ਹਾਂ ਹਾਂ
ਪਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਇਹ ਰਿਐਕਸ਼ਨ ਨਹੀਂ ਕਰਦੇ? ਉਹ ਕਹਿੰਦੇ, ਨੋ, ਇਹ ਕੁਛ ਨਹੀਂ ਕਰਦੀ ਇਹ। ਪਰ ਹੁਣ ਮੈਂ ਪੜ੍ਹ ਰਿਹਾ ਕਿ ਇਹਦਾ ਇਮਿਊਨ ਸਿਸਟਮ ਦੇ ਉੱਤੇ ਬਹੁਤ ਬੁਰਾ ਅਸਰ ਹੈ। ਛੋਟੇ ਟੈਟੂ ਵਰਸਸ ਵੱਡੇ ਟੈਟੂ, ਸਾਨੂੰ ਦੱਸੋ।
ਹਾਂਜੀ, ਟੈਟੂ ਜਿਹੜਾ ਹੈਗਾ ਨਾਰਥ ਅਮਰੀਕਾ 'ਚ, ਕੈਨੇਡਾ, ਅਮਰੀਕਾ 'ਚ 30% ਲੋਕਾਂ ਨੇ ਲਾ ਚੁੱਕੇ ਆ ਔਰ ਜਿਹੜਾ ਸਾਡਾ ਯੂਥ ਆ, ਉਹ 40% ਤੋਂ ਉੱਤੇ ਨੰਬਰ ਟੱਪ ਚੁੱਕਿਆ। ਸਭ ਤੋਂ ਜ਼ਿਆਦਾ ਉਹ ਇਹਦੇ ਉੱਤੇ ਪੈਸੇ ਖਰਚ ਰਿਹਾ। ਹਰ ਇਨਸਾਨ ਕਹਿੰਦਾ ਵੀ ਮੈਂ ਸਭ ਤੋਂ ਵਧੀਆ ਲੱਗਾ, ਯੂਨੀਕ ਲੱਗਾ, ਸਭ ਮੇਰੇ ਵੱਲ ਦੇਖਣ, ਆਕਰਸ਼ਿਤ ਹੋਣ। ਮੇਰੀ ਬੀਬੀ ਦਾ ਵੀ ਟੈਟੂ ਹੈਗਾ ਸੀ ਇੱਥੇ, ਇੱਕ ਓਂਕਾਰ।
ਅੱਗੇ ਪਹਿਲਾਂ ਬਜ਼ੁਰਗਾਂ ਦੇ ਹੁੰਦੇ ਸੀ।
ਇੱਕ ਓਂਕਾਰ ਸੀ। ਮੈਂ ਬੀਬੀ ਨੂੰ ਪੁੱਛਿਆ, ਕਹਿੰਦੀ ਮੇਲੇ 'ਤੇ ਨਾ ਮੇਰੇ ਨਾਨੇ ਨੇ ਕਿਹਾ ਵੀ ਤੂੰ ਲਾ ਲਾ, ਤੇ ਕਹਿੰਦੇ ਵੀ ਉਦੋਂ ਸੂਈਆਂ ਨਾ ਦਵਾ 'ਚ ਪਾ ਪਾ ਕੇ ਚੁੱਭ ਕੇ ਕਰਦੇ ਸੀ, ਫਿਰ ਫੁੱਲਿਆ, ਫਿਰ ਉਹਦੇ ਵਿੱਚ ਸਕਾਰ ਹੋਈ, ਫਿਰ ਉਹ ਟੈਟੂ ਬਣਿਆ।
ਮੇਰੀ ਨਾਨੀ ਦੇ ਠੋਡੀ ਤੇ ਸੀ ਇੱਕ ਨਿੱਕਾ ਜਿਹਾ ਦਾਣਾ ਜਿਹਾ। ਮੇਰੇ ਨਾਨੇ ਦੇ ਮੋਰਨੀ ਸੀ ਪੱਟ ਤੇ। ਪਹਿਲਾਂ ਸਾਰੇ ਪਾਉਂਦੇ ਸੀ।
ਹਾਂਜੀ, ਪਾਉਂਦੇ ਸੀ, ਮਤਲਬ ਰਿਵਾਜ ਮੇਲਿਆਂ 'ਚ ਜਾ ਕੇ ਟੈਟੂ ਹੁੰਦੇ ਸੀ। ਉਹ ਜ਼ਮਾਨਾ ਖਤਮ ਹੋ ਗਿਆ। ਉਦੋਂ ਰਿਸਕ ਬਹੁਤ ਹੁੰਦਾ ਸੀ ਤਿੰਨ ਸਭ, ਕਿਉਂਕਿ ਨੀਡਲਸ ਜਿਹੜੀ ਹੈਗੀ ਉਹਨਾਂ ਨੇ ਉਹ ਦੂਜੇ ਸਾਰਿਆਂ ਦੇ।
ਉਹੀ needle ਸਾਰਿਆਂ ਦੇ ਲਾਉਂਦੇ।
ਸੋ, ਬੀਬੀ ਦਾ ਅਸੀਂ ਹੈਪੇਟਾਈਟਸ ਸੀ ਚੈੱਕ ਕਰਾਇਆ, ਸਾਰਾ ਕੁਝ ਨਾਰਮਲ। ਬੀਬੀ ਤੂੰ ਬਚ ਗਈ ਵੀ ਹੈਪੇਟਾਈਟਸ ਸੀ ਨਹੀਂ ਹੋਇਆ, ਨਹੀਂ ਤੇ ਚਾਂਸਸ ਬਹੁਤ ਜ਼ਿਆਦਾ ਸੀ। ਹੁਣ ਦੇ ਚਲੋ ਉਹ ਸੇਫਟੀ ਪ੍ਰੋਟੋਕਾਲ ਤੇ ਵਧੀਆ ਹੋ ਗਏ, ਕਿਉਂਕਿ ਟੈਟੂ ਪਾਰਲਰ ਬਾਰੇ ਔਰ ਜੋ ਜਨਤਾ ਵੀ ਸਿੱਖ ਗਈ ਆ, ਤੇ ਉਹ ਜਿਹੜੇ ਟਰਾਂਸਮਿਸ਼ਨ ਆਫ ਡਿਜ਼ੀਜ਼ ਤਾਂ ਘਟ ਗਏ। ਲੇਕਿਨ ਜਦੋਂ ਆਪਾਂ ਟੈਟੂ ਕਰਦੇ ਆ ਨਾ, ਚਮੜਾ ਅਸੀਂ ਤੋੜਦੇ ਆ। ਜਦੋਂ ਚਮੜਾ ਟੁੱਟਦਾ, ਉਦੋਂ ਇਮਿਊਨ ਸਿਸਟਮ ਨੂੰ ਤਰਥੱਲੀ ਮੱਚਦੀ ਹੈ। ਜਿੱਦਾਂ ਸਮਝੋ ਮੈਂ ਹੁਣ ਕੋਈ ਮਾਲਕਨ ਕਹਿੰਦੇ ਅੱਜ ਕੱਲ੍ਹ ਤੂੰ ਪਿਆਜ਼ ਭਿੰਡੀਆਂ ਕੱਟਿਆ ਕਰ, ਹੈ ਨਾ, ਤੇ ਮੈਂ ਹੁਣ ਔਖੇ ਸੌਖੇ ਕਰ ਲੈਂਦਾ। ਮੇਰੀ ਬੀਬੀ ਨੇ ਤਾਂ ਮੈਨੂੰ ਸਿਖਾਇਆ ਨਹੀਂ ਸੀ। ਅਗਰ ਬਾਈ ਚਾਂਸ ਮੇਰੇ ਉਂਗਲ 'ਚ ਨਾਈਫ ਲੱਗ ਜਾਏ ਤੇ ਉੱਥੇ ਬਲੀਡਿੰਗ ਹੋਏ ਤੇ ਮੈਂ ਫੜ ਲਵਾਂ, ਹੈ ਨਾ, ਸਾਰਾ ਮੇਰਾ ਇਮਿਊਨ ਸਿਸਟਮ ਦਾ ਫੋਕਸ ਉੱਥੇ ਚਲਾ ਜਾਂਦਾ ਵੀ ਕੁਛ ਹੋਇਆ, ਜਾ ਕੇ ਇਹਨੂੰ ਹੈਲਪ ਕਰੀਏ। ਐਂਟੀਬਾਡੀਜ਼ ਉੱਥੇ ਜਾਂਦੀਆਂ, ਪਲੇਟਲੇਟ ਉੱਥੇ ਜਾਂਦੀਆਂ, ਤੇ ਇਮਿਊਨ ਸਿਸਟਮ ਸਾਨੂੰ ਹੀਲ ਕਰਨ ਨੂੰ ਹੈਲਪ ਕਰਦਾ। ਆਪਾਂ ਪਿਛਲੇ ਦਸੰਬਰ 'ਚ ਰੋਬੋਟਸ ਦੀ ਗੱਲ ਕੀਤੀ ਸੀ, ਹੈ ਨਾ? ਹੁਣ ਦੇਖੋ, ਰੋਬੋਟਸ ਨੂੰ ਅਗਰ ਆਪਾਂ ਕੱਟ ਦਈਏ, ਰੋਬੋਟ ਸੈਲਫ ਹੀਲ ਨਹੀਂ ਕਰ ਸਕਦਾ, ਉਹਨੂੰ ਬਾਹਰੋਂ ਹੀ ਹੀਲ ਕਰਨਾ ਪਊਗਾ, ਹੈ ਨਾ? ਆਪਾਂ self functioning auto repair unit ਆ। ਤੇ ਜਦੋਂ ਆਪਾਂ ਚਮੜੇ ਨੂੰ ਤੋੜਦੇ ਆ, ਇੱਕ ਤਾਂ ਇਮਿਊਨ ਸਿਸਟਮ ਉਦੋਂ ਵਿਚਾਰਾ ਦੁਖੀ ਹੁੰਦਾ, ਔਰ ਜਿਹੜੀ ਇੰਕ ਪਾਉਂਦੇ ਆ, ਉਹ ਇਮਿਊਨ ਸਿਸਟਮ ਲਾਈਕ ਨਹੀਂ ਕਰਦਾ। ਉਹ ਇਮਿਊਨ ਸਿਸਟਮ ਕਹਿੰਦਾ ਕੋਈ ਵੀ ਫੋਰਨ ਚੀਜ਼ ਤੁਹਾਡੀ ਬਾਡੀ 'ਚ ਨਹੀਂ ਚਾਹੀਦੀ, ਕਿਉਂਕਿ ਤੁਹਾਡੇ ਨੱਕ, ਤੁਹਾਡੇ ਮੂੰਹ ਤੋਂ, ਤੁਹਾਡੇ ਗਲੇ ਤੋਂ ਬੈਕਟੀਰੀਆ, ਵਾਇਰਸ ਜਾਂਦੇ ਆ, ਤਾਂ ਉਹ ਤੈਨਾਤ ਹੋ ਕੇ ਉਹਨੂੰ ਫਾਈਟ ਕਰਕੇ ਖਤਮ ਕਰਨ ਦੀ ਕੋਸ਼ਿਸ਼ ਕਰਦਾ।
ਪਿਛਲੇ 25 ਸਾਲ 'ਚ ਸਭ ਤੋਂ ਵਰਸਟ ਫਲੂ ਸੀਜ਼ਨ ਚੱਲ ਰਿਹਾ। ਭਾਵੇਂ ਅਸੀਂ ਫਲੂ ਦਾ ਟੀਕਾ ਲਾਇਆ, ਥੋੜਾ ਮਿਸਮੈਚ ਹੈ H3N2 ਦਾ, ਲੇਕਿਨ ਇਮਿਊਨ ਸਿਸਟਮ ਤੁਹਾਨੂੰ ਗਾਰਡ ਕਰਨ ਦੀ ਕੋਸ਼ਿਸ਼ ਕਰਦਾ ਵੀ ਫੋਰਨਰ ਆ ਗਏ ਆ ਤੇ ਇਹਨੂੰ ਬਾਹਰ ਕੱਢੋ।
ਜਦੋਂ ਸ਼ਾਹੀ ਜਾਂਦੀ ਹੈ ਅੰਦਰ।
ਹਾਂ, ਜਦੋਂ ਸ਼ਾਹੀ ਅੰਦਰ ਜਾਂਦੀ ਆ, ਸ਼ਾਹੀ ਜਿਹੜੀ ਹੈਗੀ ਆ ਉਹ ਫੋਰਨ ਮਟੀਰੀਅਲ ਆ। ਸਮਝੋ ਮੇਰੇ ਨਾ ਇੱਕ ਉਦਾਹਰਨ ਦੇ ਤੌਰ ਤੇ ਇਮਿਊਨ ਸਿਸਟਮ 'ਚ 1 ਬਿਲੀਅਨ ਸੋਲਜਰ ਹੈਗੇ ਆ, ਤਾਂ 500 ਮਿਲੀਅਨ ਸੋਲਜਰ ਉੱਥੇ ਭੇਜ ਦਿੰਦਾ ਤੇ ਤੁਹਾਡੀ ਸੈਲਫ ਡਿਫੈਂਸ ਵਾਸਤੇ ਹਾਫ ਆਰਮੀ ਰਹਿ ਜਾਂਦੀ ਹੈ।
ਉਹਦੇ ਨਾਲ ਫਾਈਟ ਕਰਦੇ ਰਹਿੰਦੇ।
ਉਹਦੇ ਨਾਲ ਫਾਈਟ ਕਰਦੇ ਰਹਿੰਦੇ ਇੱਕ ਨਾ ਨਹੀਂ?
ਉਸ ਵੇਲੇ ਹੀ ਜਦੋਂ ਬਣਦਾ ਕਿ ਹਮੇਸ਼ਾ ਹੀ?
ਪੂਰੀ ਉਮਰ, ਪੂਰੀ ਉਮਰ, ਪੂਰੀ ਉਮਰ, ਪੂਰੀ ਉਮਰ। ਹੁਣ ਉੱਥੋਂ ਜਿਹੜੀ ਸ਼ਾਹੀ ਹੈਗੀ ਆ, ਉਹ ਹੌਲੀ ਹੌਲੀ ਲਿੰਫੈਟਿਕ ਸਿਸਟਮ ਤੋਂ ਜਾ ਕੇ ਸਾਡੇ ਲਿੰਫ ਨੋਡ 'ਚ ਚਲੇ ਜਾਂਦੀ ਆ। ਲਿੰਫ ਨੋਡ ਉਹਨੂੰ ਟਰੈਪ ਕਰਕੇ ਰੱਖਦਾ ਵੀ ਰੈਸਟ ਆਫ the body 'ਚ ਨਾ ਜਾਵੇ। ਹੁਣ ਜਦੋਂ ਵੀ ਸਾਡਾ ਦੇਖੋ ਗਲਾ, ਬੱਚਿਆਂ ਦੇ ਟੌਨਸਿਲਸ ਵਗੈਰਾ ਹੁੰਦਾ, ਮੈਂ ਅਕਸਰ ਦੇਖਦਾ ਇੱਥੇ ਜੁਗੂਲੋ ਡਾਈਗੈਸਟ੍ਰਿਕ ਲਿੰਫ ਨੋਡ ਥੋੜਾ ਵਧਿਆ ਹੁੰਦਾ, ਉਹ ਸੈਟਲ ਡਾਊਨ ਹੋ ਜਾਊਗਾ, ਕਿਉਂਕਿ ਇੱਥੋਂ ਦੀ ਇਨਫੈਕਸ਼ਨ, ਸਟ੍ਰੈਪ ਥਰੋਟ ਉੱਥੇ ਗਿਆ, ਉਹਨੇ ਗਾਂਹ ਬੈਕਟੀਰੀਆ ਜਾਣ ਨਹੀਂ ਦਿੱਤਾ, ਉਹਨੇ ਪਕੜ ਕੇ ਉਹਦਾ ਪਤਨ ਕੀਤਾ, ਲੇਕਿਨ ਉਹਨੂੰ ਬੀਫ ਅਪ ਹੋਣਾ ਪਿਆ, ਆਰਮੀ ਕ੍ਰੀਏਟ ਕਰਨੀ ਪਈ, ਐਂਟੀਬਾਡੀਜ਼ ਕ੍ਰੀਏਟ ਕਰਨੀ ਪਈ। ਹੁਣ ਜਿਹੜਾ ਸਾਡਾ ਸਰਕੂਲੇਟਰੀ ਸਿਸਟਮ ਹੈ, ਉਹ 'ਚ ਬਲੱਡ ਚੱਲਦਾ, ਲਿੰਫੈਟਿਕ ਸਿਸਟਮ 'ਚ ਪਾਣੀ ਵਰਗਾ ਫਲੂਇਡ ਚੱਲਦਾ ਲਿੰਫ, ਤੇ ਲਿੰਫ ਨੋਡਸ ਹਰ ਜਗ੍ਹਾ ਤੇ ਤੈਨਾਤ ਹੈਗੇ ਆ ਤੇ ਉਹਨੂੰ ਟਰੈਪ ਕਰਕੇ ਰੱਖਦੇ ਆ। ਜਦੋਂ ਪੁਰਾਣੇ ਟਾਈਮ ਤੇ ਜਿਹੜੀ ਇੰਕ ਸੀ, ਮੇਰੇ ਬੀਬੀ ਦੇ ਨਾ ਲਾਈਟ ਬਲੂਇਸ਼ ਪਿੰਕ, ਸ਼ਾਇਦ ਉਹ ਇੰਡੀਗੋ ਡਾਈ ਤੋਂ ਬਣੀ ਸੀ ਮੈਨੂੰ ਇੱਦਾਂ ਲੱਗਦਾ। ਅੱਜ ਸਭ ਤੋਂ ਜ਼ਿਆਦਾ ਕਾਰਬਨ ਯੂਜ਼ ਹੁੰਦੀ ਹੈ, ਜਿਹੜੀ ਆਪਾਂ ਕੋਲਾ ਕਹਿੰਦੇ ਆ ਜਾਂ ਬਲੈਕ ਇੰਕ, ਔਰ ਉਹ ਸਭ ਤੋਂ ਲੀਸਟ ਡੈਮੇਜਿੰਗ ਹੈਗੀ ਆ ਅਗਰ ਆਪਾਂ ਕਹੀਏ ਨਾ। ਜਿਹੜੀ ਲਾਲ ਡਾਈ ਹੈਗੀ ਆ, ਜਿਹੜੀ ਏਜ਼ੋ ਡਾਈਸ ਹੈਗੀ ਆ, ਜਿਹੜੀ ਫੂਡ ਕਲਰਿੰਗ ਡਾਈਸ ਹੈਗੀ, ਜਿਹੜੀ ਪੇਂਟ ਔਰ ਵਾਰਨਿਸ਼ਸ ਉਹ ਵੀ ਯੂਜ਼ ਹੁੰਦੀ ਆ, ਉਹ ਵੀ ਨੂੰ ਵੀ ਮਾਨਤਾ ਹੈਗੀ ਵੀ ਤੁਸੀਂ ਟੈਟੂਇੰਗ ਕਰ ਸਕਦੇ। ਔਰ ਖਾਸ ਕਰਕੇ ਜਿਹੜੇ ਫਲੋਰਲ ਟੈਟੂਸ ਹੁੰਦੇ, ਜਿਹੜੇ ਰੰਗ ਬਰੰਗੇ ਹੁੰਦੇ, ਤੁਸੀਂ ਪੱਤਿਆਂ ਦੇਖ ਲਓ ਕਿ ਗ੍ਰੀਨ ਹੁੰਦੀਆਂ, ਫੁੱਲ ਹੁੰਦੇ ਆ, ਲਾਲ, ਪੀਲੇ।
ਇੰਨੇ ਖਤਰਨਾਕ ਨਹੀਂ।
ਨਹੀਂ ਨਹੀਂ, ਉਹ ਜ਼ਿਆਦਾ ਡੇਂਜਰਸ ਹੈਗੇ ਕਾਲੇ ਨਾਲੋਂ। ਹੁਣ ਜਿਹੜਾ ਚਲੋ ਅੱਜ ਵਿਰਾਟ ਕੋਹਲੀ, ਆਪਾਂ ਇੰਡੀਆ ਹਾਰ ਗਈ ਅੱਜ ਨਿਊਜ਼ੀਲੈਂਡ ਤੋਂ, ਲੇਕਿਨ ਪਿਛਲੀ ਮੈਚ 'ਚ 93 ਕੀਤੇ ਸੀ, ਵਿਰਾਟ ਕੋਹਲੀ ਵੀ ਟੈਟੂਡ ਆ, ਸੂਰਯ ਕੁਮਾਰ ਯਾਦਵ ਜਿਹੜਾ T20 ਦਾ ਕੈਪਟਨ, ਉਹ ਵੀ ਟੈਟੂਡ, ਸਾਰੇ ਸੈਲੀਬ੍ਰਿਟੀਜ਼ ਟੈਟੂਡ ਹੈ।
ਸਾਰੇ ਹੋਣੇ ਸਹੀ।
ਤੇ ਸਾਰਿਆਂ ਨੂੰ ਜਿਹੜਾ ਆਵਾਮ ਹੈਗਾ, ਉਹਨਾਂ ਨੂੰ ਇੱਕ ਭੇਡ ਚਾਲ ਵੀ ਉਹ ਕਰਦੇ, ਅਸੀਂ ਵੀ ਕਰਨੀ ਆ। ਹੁਣ ਸਟੱਡੀ ਦੇਖੋ ਥਿੰਦ ਸਾਹਿਬ, ਇਹ ਆਈ ਆ, ਉਹਨੇ ਨਾ 2000 ਟਵਿੰਸ ਲਿੱਤੇ ਡੈਨਮਾਰਕ ਤੇ। ਡੈਨਮਾਰਕ ਵਿਚਾਰਾ ਗ੍ਰੀਨਲੈਂਡ ਨੂੰ ਬਚਾਈ ਜਾਂਦਾ ਹੈ ਨਾ, ਵਿਚਾਰਾ ਕੋਸ਼ਿਸ਼ ਕਰਦਾ, ਟਰੰਪ ਕਹਿੰਦਾ ਮੈਂ ਖੋਹਣਾ, ਉਹ ਕਹਿੰਦਾ ਮੈਂ ਦੇਣਾ ਨਹੀਂ। ਤੇ ਡੈਨਮਾਰਕ ਵਾਲਿਆਂ ਤੇ ਸਟੱਡੀ ਕੀਤੀ ਪਿਛਲੇ 4 ਸਾਲ 'ਚ ਜਿਹੜੇ 2000 ਟਵਿੰਸ ਸੀ, ਕਿਉਂਕਿ ਜਦੋਂ ਟਵਿੰਸ ਹੁੰਦੇ ਨਾ, ਤੁਹਾਡਾ ਜੈਨੇਟਿਕ ਮੇਕਅਪ ਸੇਮ ਹੁੰਦਾ, ਸੋ ਉਹ ਸਟੱਡੀ 100% ਰਿਲਾਇਬਲ ਹੁੰਦੀ। ਇੱਕ ਨੂੰ ਟੈਟੂ ਲੱਗਾ, ਇੱਕ ਨੂੰ ਨਹੀਂ ਲੱਗਾ। ਤਾਂ ਉਹਨੇ ਦੇਖਿਆ ਵੀ ਜਿਹਦੇ ਟੈਟੂ ਲੱਗਾ, ਉਹਦੇ ਅਗਰ ਕੋਵਿਡ ਦੇ ਟੀਕੇ ਲੱਗੇ, ਜਦੋਂ ਦੀ ਉਹ ਸਟੱਡੀ ਕਰ ਰਹੇ ਸੀ ਉਦੋਂ ਕੋਵਿਡ ਦਾ ਜ਼ਮਾਨਾ ਸੀ, ਭਾਵੇਂ ਉਹ ਮੋਡਰਨਾ, ਭਾਵੇਂ ਉਹ ਫਾਈਜ਼ਰ ਆ, ਉਹਦੇ ਐਂਟੀਬਾਡੀ ਲੈਵਲ ਘੱਟ ਬਣਦੇ ਪਹਿਲੇ ਤੇ, ਕਿਉਂਕਿ ਇਮਿਊਨ ਸਿਸਟਮ ਜਿਹੜਾ ਹੈਗਾ ਉਹ ਨਾ ਮਸਰੂਫ ਦੂਜੇ ਪਾਸੇ ਹੋਇਆ ਪਿਆ। ਹਾਂ, ਉਹ ਉੱਥੇ ਐਂਟੀਬਾਡੀ। ਦੂਜਾ ਉਹਨੇ ਦੇਖਿਆ ਥਿੰਦ ਸਾਹਿਬ ਵੀ ਓਵਰ ਪੀਰੀਅਡ ਆਫ ਟਾਈਮ ਇਹਨਾਂ ਦਾ ਨਾ ਲਿੰਫ ਨੋਡ ਦਾ ਜਿਹੜਾ ਕੈਂਸਰ, ਜਿਹਨੂੰ ਆਪਾਂ ਲਿੰਫੋਮਾ ਕਹਿੰਦੇ ਆ, LYMPHOMA, ਉਹਦੇ ਚਾਂਸਸ ਵੱਧਦੇ ਆ। ਹਾਲਾਂਕਿ ਸਿਗਰਟ ਸਮੋਕਿੰਗ ਨਾਲੋਂ ਘੱਟ ਨੇ chances, but chances are still there.
ਸੋ ਕਾਹਨੂੰ ਆਪਾਂ ਪੰਗਾ ਲੈਣਾ? ਹੁਣ ਦੇਖੋ, ਨੁਸਰਤ ਫਤਿਹ ਅਲੀ ਖਾਨ ਕੀ ਕਹਿੰਦਾ, "ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ ਹੈ ਨਾ।" ਸੋ ਰੱਬ ਨੇ ਤਾਂ ਤੈਨੂੰ ਉੱਦਾਂ ਹੀ ਇੰਨਾ ਬਿਊਟੀਫੁਲ ਬਣਾਇਆ। ਕਿਸੇ ਦੀ ਅੱਖਾਂ ਜਿਹੜੀਆਂ ਨੀਲੀਆਂ, ਕਿਸੇ ਦੀਆਂ ਕਾਲੀਆਂ, ਕਿਸੇ ਦੀਆਂ ਬਰਾਊਨ ਨੇ, ਵੱਖ।
ਟੈਟੂ ਨਾਲ ਇਮਿਊਨ ਸਿਸਟਮ
ਇਮਿਊਨ ਸਿਸਟਮ ਦਾ ਡਾਊਨ ਹੁੰਦਾ, ਆਟੋਇਮਿਊਨ ਡਿਜ਼ੀਜ਼ ਵੀ ਹੋ ਸਕਦੀਆਂ, ਲਿੰਫੋਮਾ ਹੋਣ ਦੇ ਵੀ ਚਾਂਸਸ ਵੱਧ ਸਕਦੇ। ਜਿਹੜਾ ਕੰਡੀਸ਼ਨ ਤੁਸੀਂ ਜ਼ਿਕਰ ਕੀਤੀ ਹੌਲੀਡੇ ਹਾਰਟ ਦੀ, ਇਹ ਚਰਚਾ 'ਚ ਇਸ ਲਈ ਆਇਆ ਕਿਉਂਕਿ ਹੌਲੀਡੇ ਦੇ ਟਾਈਮ ਅਸੀਂ ਹਾਰਟ ਕੰਡੀਸ਼ਨ ਜ਼ਿਆਦਾ ਦੇਖਦੇ ਹਾਂ, ਇਨਕਲੂਡਿੰਗ ਹਾਰਟ ਅਟੈਕ, ਜਿਹੜੇ ਰਿਦਮ ਦੇ ਜਿਹੜੇ ਹੈਗੇ ਪੈਟਰਨ, ਉਹ ਜ਼ਿਆਦਾ ਖਰਾਬ ਦੇਖਦੇ ਹਾਂ। ਔਰ ਮੇਰੀ ਬੇਟੀ ਔਨ ਕਾਲ ਰਹੀ ਹੈ ਕ੍ਰਿਸਮਸ ਦੇ ਦੌਰਾਨ, ਉਹ ਕਹਿ ਰਹੀ ਸੀ ਵੀ ਮੋਸਟਲੀ ਹਾਰਟ ਪੇਸ਼ੈਂਟ ਹੀ ਉਹਨੂੰ ਦੇਖਣੇ ਪਏ। 25, 26 ਤੇ 1 ਜਨਵਰੀ ਨੂੰ ਸਭ ਤੋਂ ਜ਼ਿਆਦਾ ਹਾਰਟ ਅਟੈਕ ਹੁੰਦਾ ਨਾਰਥ ਅਮਰੀਕਾ 'ਚ। ਦੂਜੀ ਗੱਲ ਹੈਗੀ ਹੈ, ਜਿਹੜਾ ਹੌਲੀਡੇ ਹਾਰਟ ਹੈ, ਉਹ ਤੁਹਾਡਾ ਸ਼ਰਾਬ ਦੇ ਨਾਲ ਉਹਦਾ ਲਿੰਕ ਜ਼ਿਆਦਾ ਆਉਂਦਾ। ਅਗਰ ਪੰਜ ਡਰਿੰਕ ਬੰਦੇ ਨੇ ਜਾਂ ਤਿੰਨ ਤੋਂ ਉੱਤੇ ਲੇਡੀਜ਼ ਨੇ ਲੈ ਲਿੱਤੀਆਂ ਤੇ ਨਾਲ ਖਾਧੀ ਪੀਤੀ ਜਿਹੜੀ ਹੈਗੀ ਹੈ, ਲੂਣ ਲਾਣ ਜਿਹੜਾ ਹੈਗਾ, ਮਸਾਲੇ ਵਾਲੀ ਚੀਜ਼ਾਂ ਜ਼ਿਆਦਾ ਖਾਧੀਆਂ, ਤੇ ਉਹਦੀ ਸੰਭਾਵਨਾ ਹੁੰਦੀ। ਉਹਦੇ 'ਚ ਇਹ ਹੁੰਦਾ ਵੀ ਹਾਰਟ ਦੇ ਨਾ ਜਿਹੜੇ ਚਾਰ ਚੈਂਬਰ ਹੈ, ਉੱਪਰਲੇ ਦੋ ਨੂੰ ਕਹਿੰਦੇ ਏਟਰੀਅਮ ਤੇ ਥੱਲੇ ਨੂੰ ਕਹਿੰਦੇ ਵੈਂਟਰੀਕਲ। ਜਿਹੜਾ ਏਟਰੀਅਮ ਵਾਲਾ ਹੈਗਾ, ਉਹ ਕਲੈਕਟ ਕਰਦਾ ਬਲੱਡ ਤੇ ਥੱਲੇ ਫਿਰ ਵੈਂਟਰੀਕਲ ਨੂੰ ਭੇਜਦਾ। ਵੈਂਟਰੀਕਲ ਸਾਡਾ ਮਸਲ ਹੈ ਜਿਹੜਾ ਪੰਪ ਕਰਦਾ। ਜਿਹੜਾ ਏਟਰੀਅਮ ਹੈ, ਉਹ ਫਲਟਰ ਕਰਨਾ ਸ਼ੁਰੂ ਹੋ ਜਾਂਦਾ ਤੇ ਬਲੱਡ ਉੱਥੇ ਪੂਲ ਹੋ ਰਿਹਾ, ਥੱਲੇ ਵੈਂਟਰੀਕਲ ਕੋਲ ਜਾ ਨਹੀਂ ਰਿਹਾ। ਵੈਂਟਰੀਕਲ ਕੋਲ ਜਾ ਨਹੀਂ ਰਿਹਾ ਤੇ ਬੋਡੀ ਨੂੰ ਬਲੱਡ ਕਿੱਥੋਂ ਨਸੀਬ ਹੋਊਗਾ? ਨਾ ਉਹ ਜਾ ਰਿਹਾ ਲੰਗਸ ਵੱਲ, ਜਿੱਥੋਂ ਆਕਸੀਜਨ ਉਹਨੇ ਲੈ ਕੇ ਪਰਤਣਾ ਸੀ। ਸੋ ਤੁਹਾਡੇ ਦਿਲ ਦੀ ਧੜਕਣ ਵਧਣੀ ਸ਼ੁਰੂ ਹੋਈ, ਤੁਹਾਨੂੰ ਚੱਕਰ ਆਉਣੇ ਸ਼ੁਰੂ ਹੋਏ, ਬੇਹੋਸ਼ ਹੋ ਕੇ ਕਈ ਵਾਰ ਮਤਲਬ ਛਾਤੀ 'ਚ ਦਰਦ ਵੀ ਹੋ ਸਕਦਾ। ਸੋ ਇਹ ਜਿਹੜਾ ਰਿਦਮ ਪੈਟਰਨ ਹੈਗਾ, ਇਹ ਖਰਾਬ ਕਰਦਾ ਔਰ ਬਹੁਤਾਤਰ ਅਗਰ ਵਿਅਕਤੀ ਰਾਈਟ ਟਾਈਮ 'ਚ ਹਸਪੀਟਲ 'ਚ ਪਹੁੰਚ ਜਾਏ ਤੇ ਉਹਨੂੰ ਕਾਰਡੀਓਵਰਜਨ ਕਰ ਲੈਂਦੇ ਆ, ਭਾਵੇਂ ਉਹ ਮਤਲਬ ਲਾ ਕੇ ਜਿਹੜੇ ਹੈਗੇ ਆ ਸ਼ੌਕ ਦੇ ਨਾਲ ਜਾਂ ਦਵਾਈਆਂ ਦੇ ਨਾਲ ਐਡੀਨੋਸਿਨ, ਬਟ ਕਈਆਂ ਦੀ ਮੌਤ ਵੀ ਹੋ ਸਕਦੀ ਆ। ਔਰ ਇਹਦਾ ਸਿੱਧਮ ਸਿੱਧਾ ਅਸਰ ਸ਼ਰਾਬ ਦੇ ਨਾਲ ਹੈਗਾ ਔਰ ਸਾਡੇ ਸਾਲਟ ਦੇ ਨਾਲ ਹੈਗਾ।
ਕਈਆਂ ਦੀ ਪਲਪੀਟੇਸ਼ਨ ਹੁੰਦੀ ਆ?
ਹਾਂਜੀ।
ਜਿਹੜਾ ਤੁਸੀਂ ਕਹਿੰਦੇ ਵੈਂਟਰੀਕਲ?
ਹਾਂਜੀ, ਏਟਰੀਅਲ ਫਿਬਰਿਲੇਸ਼ਨ, ਹਾਂਜੀ।
ਫਿਰ ਉਸ ਤੋਂ ਬਾਅਦ ਕੁਝ ਘੰਟੇ ਬਾਅਦ ਠੀਕ ਹੋ ਜਾਂਦੀ ਹੈ, ਫਿਰ ਉਹ ਪਾਣੀ ਚੱਕ ਲੈਂਦਾ।
ਹਾਂਜੀ, ਦੇਖੋ, ਗੱਲ ਇੱਦਾਂ ਨਾ ਵੀ ਜਿਹੜਾ ਸਾਡੇ ਹਰ ਇੱਕ ਸੈੱਲ ਆ, ਉਹਦੇ 'ਚ ਸੋਡੀਅਮ ਔਰ ਪੋਟਾਸ਼ੀਅਮ ਪੰਪ ਆ, ਉਹਨਾਂ ਦੀ ਗਤੀਵਿਧੀ ਨਾਲ ਇਲੈਕਟ੍ਰੀਕਲ ਐਕਟੀਵਿਟੀ ਬਣਦੀ ਹੈ ਐਕਸਚੇਂਜ ਦੇ ਨਾਲ, ਹੈ ਨਾ, ਆਇਨਸ ਦੇ ਨਾਲ। ਤੇ ਜਦੋਂ ਆਪਾਂ ਸਾਲਟ ਵਾਲੀ ਚੀਜ਼ਾਂ ਜ਼ਿਆਦਾ ਖਾ ਲਿੱਤੀਆਂ, ਹਾਰਟ ਦੇ ਉੱਤੇ ਜਿਹੜਾ ਹੈਗਾ ਉਹ ਜਿਹੜਾ ਐਕਸਚੇਂਜ ਮੈਕੈਨਿਜ਼ਮ, ਉਹਦੀ ਟਰਬਲ ਹੋ ਗਈ, ਵਾਟਰ ਕਲੈਕਟ ਜ਼ਿਆਦਾ ਹੋ ਗਿਆ, ਹਾਰਟ ਦੇ ਉੱਤੇ ਉੱਦਾਂ ਹੀ ਸਰਕੂਲੇਸ਼ਨ ਦਾ ਲੋਡ ਆ, ਉਹ ਤੋਂ ਸ਼ਰਾਬ ਨੇ ਜਿਹੜਾ ਹੈਗਾ ਇਲੈਕਟ੍ਰੀਕਲ ਸਿਸਟਮ ਉਹਦਾ ਵਿਘਨ 'ਚ ਪਾ ਦਿੱਤਾ। ਸੋ ਇਸ ਲਈ ਇਹਨੂੰ ਹੌਲੀਡੇ ਹਾਰਟ ਆਪਾਂ ਕਹਿੰਦੇ ਹਾਂ। ਕੰਡੀਸ਼ਨ ਪ੍ਰਕਾਸ਼ਿਤ ਹੈਗੀ ਜਰਨਲਸ 'ਚ। ਇਹਦੇ ਸੰਦਰਭ 'ਚ ਹੀ ਯੂਕੇ 'ਚ 2013 'ਚ ਉਹਨਾਂ ਨੇ ਕਿਹਾ ਸੀ ਵੀ ਜਨਵਰੀ ਦਾ ਮਹੀਨਾ ਨਾ ਡਰਾਈ ਰੱਖ ਲਓ, ਇੱਕ ਮਹੀਨਾ ਛੱਡ ਦਿਓ ਸ਼ਰਾਬ। ਤੁਸੀਂ ਸ਼ਰਾਬੀ ਹੋ ਗਏ, ਇੱਕ ਮਹੀਨਾ ਛੱਡ ਦਿਓ। ਤੇ ਸਭ ਉਹਦੇ ਇੰਨੇ ਪੋਜ਼ੀਟਿਵ ਅਸਰ ਆਏ ਵੀ ਹਰ ਸਾਲ ਇਹ ਮੁਹਿੰਮ ਵੱਧ ਰਹੀ ਆ। ਪਿਛਲੇ ਸਾਲ 2 ਲੱਖ ਲੋਕਾਂ ਨੇ ਪਾਰਟੀਸਪੇਟ ਕੀਤਾ, ਇਸ ਸਾਲ ਮੈਨੂੰ ਲੱਗਦਾ ਜ਼ਿਆਦਾ ਕੀਤੇ ਹੋਣਗੇ। ਈਵਨ ਸ਼ਾਰਟ ਟਰਮ ਇੱਕ ਮਹੀਨਾ ਛੱਡਣ ਦੇ ਨਾਲ ਤੁਹਾਡੀ ਨੀਂਦ ਠੀਕ ਹੁੰਦੀ ਹੈ, ਤੁਹਾਡਾ ਮੂਡ ਠੀਕ ਹੁੰਦਾ, ਘਰ 'ਚ ਕਲੇਸ਼ ਲੜਾਈਆਂ ਘੱਟ ਜਾਂਦੀਆਂ।
ਔਰ ਤੁਹਾਡੀ ਜਿਹੜੀ ਲਿਵਰ ਦੇ ਜਿਹੜੇ ਐਂਜ਼ਾਈਮਸ ਵਧੇ ਹੋਏ ਆ, ਗਾਮਾ GT ਤੇ ALT, ਉਹ ਠੀਕ ਹੋਣੇ ਸ਼ੁਰੂ ਹੋ ਜਾਂਦੇ ਆ, ਬਲੱਡ ਪ੍ਰੈਸ਼ਰ ਠੀਕ ਹੋਣਾ ਸ਼ੁਰੂ ਹੋ ਜਾਂਦਾ, ਸ਼ੂਗਰ ਠੀਕ ਹੋਣੀ ਸ਼ੁਰੂ ਹੋ ਜਾਂਦੀ ਸਿਰਫ ਇੱਕ ਮਹੀਨੇ ਛੱਡਣ ਦੇ ਨਾਲ। ਔਰ ਅਗਰ ਤੁਹਾਨੂੰ ਉਹਦੇ ਲਈ ਹੈਲਪ ਚਾਹੀਦੀ ਹੈ ਤੇ ਐਪਸ ਮੌਜੂਦ ਨੇ, ਨਹੀਂ ਤੇ ਹੱਲਾਸ਼ੇਰੀ ਵਾਸਤੇ ਤੁਹਾਡੇ ਦੋਸਤ ਮਿੱਤਰ ਤੁਹਾਨੂੰ ਟੈਕਸਟ ਕਰ ਦਿੰਦੇ ਆ, ਜਾਂ ਅਲਕੋਹਲ ਐਨੋਨਿਮਸ ਜਿਹੜੇ ਹੈਗੇ, ਜਿਹੜੇ ਪਹਿਲੇ ਨਸ਼ੇੜੀ ਸੀ, ਉਹਨਾਂ ਨੇ ਛੱਡੀ, ਉਹ ਤੁਹਾਡੀ ਹੈਲਪ ਕਰ ਸਕਦੇ ਆ। ਸੋ ਹੌਲੀਡੇ ਹਾਰਟ ਦੀ ਜਿਹੜੀ ਕੰਡੀਸ਼ਨ ਹੈਗੀ ਹੈ, ਇਹਨੂੰ ਬਚਣ ਵਾਸਤੇ ਦੇਖੋ, ਤੁਸੀਂ ਮਨਾਓ, ਆਪਣੇ ਫੰਕਸ਼ਨ ਮਨਾਓ, ਲੇਕਿਨ ਉਹਦੇ ਵਿੱਚ ਸ਼ਰਾਬ ਦਾ ਸੇਵਨ ਜਿਹੜਾ ਹੈਗਾ ਘਟਾ ਦਿਓ ਜਾਂ ਬੰਦ ਕਰ ਦਿਓ। ਬਿਨਾਂ ਸ਼ਰਾਬ ਦੇ ਵੀ ਕਈ ਜਿਹੜੇ ਯੂਥ ਹੈਗੇ ਆਪਣੇ ਪ੍ਰੋਗਰਾਮ ਕਰਦੇ ਆ, ਉਹ ਨੱਚਦੇ ਖੇਡਦੇ ਆ, ਹੱਸਦੇ ਆ, ਟੱਪਦੇ ਆ, ਤੇ ਉਹ ਵੀ ਇੱਕ ਲਾਈਫ ਸਟਾਈਲ ਅਪਣਾਇਆ ਜਾ ਸਕਦਾ। ਜਾਂ ਸ਼ਰਾਬ ਅੰਦਰ ਵੀ ਬਣ ਸਕਦੀ ਹੈ, ਜਿਹਨੂੰ ਆਪਾਂ ਐਂਡੋਰਫਿਨ ਕਹਿੰਦੇ ਆ, ਹੈ ਨਾ, ਜਿਹੜੀ ਅੰਦਰੋਂ ਤੁਹਾਨੂੰ ਸਕੂਨ ਜਾਂ ਮਤਲਬ ਦਿੰਦੀ ਹੈ ਖੇੜਾ, ਉਹ ਐਕਸਰਸਾਈਜ਼ ਦੇ ਨਾਲ ਬਣਨੀ ਆ ਜਾਂ ਮੈਡੀਟੇਸ਼ਨ ਦੇ ਨਾਲ ਬਣਨੀ ਆ। ਸੋ ਆਪਾਂ ਜਿੱਦਾਂ ਟਰਾਂਸੈਂਡੈਂਟਲ ਮੈਡੀਟੇਸ਼ਨ ਹੈਗਾ, ਰਿਸ਼ੀ ਮਹੇਸ਼ ਮਹਾਯੋਗੀ ਨੇ ਡਿਵੈਲਪ ਕੀਤਾ, ਜਾਂ ਗੁਰੂ ਨਾਨਕ ਦੇ ਘਰ ਨੇ ਪਹਿਲਾਂ ਟਰਾਂਸੈਂਡੈਂਟਲ ਮੈਡੀਟੇਸ਼ਨ ਵਾਸਤੇ ਕਿਹਾ ਸੀ, ਬਟ ਇਹਨੂੰ ਜਿੱਦਾਂ ਸਾਇੰਟੀਫਿਕ ਵੇ ਤੇ ਲੈ ਗਿਆ।
ਪਰ ਇਹ ਜਿਹੜੀ ਪ੍ਰੋਬਲਮ ਆਉਂਦੀ ਲੋਕਾਂ ਨੂੰ, ਉਹਨਾਂ ਨੂੰ ਆਉਂਦੀ ਹੈ ਜਿਹੜੇ 5, 6, 7, 8 ਡਰਿੰਕਾਂ ਪੀਂਦੇ ਆ, ਜਾਂ ਕਿ ਅੱਗੇ ਇੱਕ ਇਹ ਥਿਊਰੀ ਸੀ ਡਾਕਟਰਾਂ ਦੀ ਕਿ ਇੱਕ ਡਰਿੰਕ ਰੋਜ਼ ਪੀਓ ਤਾਂ ਤੁਹਾਡੀ ਸਿਹਤ ਸਗੋਂ ਅੱਛੀ ਰਹਿੰਦੀ ਹੈ।
ਨਹੀਂ।
ਹੁਣ ਇਹ ਵੀ ਹੈ ਕਿ ਇੱਕ Drop ਵੀ।
ਨਹੀਂ, zero. Zero alcohol, zero Alcohol, zero alcohol.
Zero.
ਹੁਣ ਦੇਖੋ, ਇਹ ਜਿਹੜਾ ਹੈਗਾ ਅਸੀਂ ਨਾ ਵਾਈਨ ਵੇਚਣ ਵਾਲਿਆਂ ਨੇ ਕਹਿ ਦਿੱਤਾ ਹਨਾ। ਹੁਣ ਦੇਖੋ, BC ਦੀ ਵਾਈਨ ਬਹੁਤ ਮਸ਼ਹੂਰ ਹੈਗੀ, ਕਲੋਨਾ ਵਾਲੇ ਪਾਸੇ ਹੈ ਨਾ, ਪੂਰੇ ਵਰਲਡ 'ਚ ਉਹਨਾਂ ਨੂੰ ਅਵਾਰਡ ਮਿਲਦੇ ਆ, ਉਹ ਵੀ ਇੰਡਸਟਰੀ।
ਡਾਕਟਰੀ ਲਿਹਾਜ਼ ਨਾਲ ਕੀ ਹੈ ਵੀ ਇੱਕ
ਸਾਰੇ ਜਰਨਲ ਇਹ ਕਹਿੰਦੇ ਵੀ ਜ਼ੀਰੋ ਬਾਡੀ ਨੂੰ ਅਲਕੋਹਲ ਦੀ ਲੋੜ।
ਇੱਕ ਡ੍ਰੌਪ ਵੀ ਨੁਕਸਾਨ ਕਰਦਾ।
ਯਾਰ, ਬਿਲਕੁਲ ਜ਼ੀਰੋ ਤੇ ਰਹਿਣਾ ਚਾਹੀਦਾ। ਹੁਣ ਦੇਖੋ, ਮੈਡੀਟਰੇਨੀਅਨ ਡਾਈਟ ਆ ਜਿਹੜੀ ਮੈਡੀਟਰੇਨੀਅਨ ਏਰੀਆ 'ਚ, ਉਹ ਸਭ ਤੋਂ ਵਧੀਆ ਡਾਈਟ ਆ, ਜਿਹਦੇ ਵਿੱਚ ਮੋਸਟਲੀ ਵੈਜੀਟੇਬਲ, ਫਰੂਟ ਆ ਤੇ ਉੱਤੇ ਉਹਨਾਂ ਨੇ ਮਾੜੀ ਜਿਹੀ ਮੱਛੀ ਰੱਖੀ ਆ, ਲੇਕਿਨ ਨਾਲ ਮੈਡੀਟਰੇਨੀਅਨ ਲੋਕ ਰੈੱਡ ਵਾਈਨ ਪੀਂਦੇ ਆ। ਸੋ ਉਹ ਉਹਨਾਂ ਦਾ ਪੁਰਾਤਨ ਜਿਹੜਾ ਹੈਗਾ ਕਲਚਰ, ਰਿਵਾਜ ਚੱਲ ਰਿਹਾ। ਇਸ ਲਈ ਵਾਈਨ ਵਾਲੇ ਕਹਿੰਦੇ, ਦੇਖ ਲਓ, ਉਹ ਜ਼ਿਆਦਾ ਹੈਪੀ ਨੇ, ਜ਼ਿਆਦਾ ਹੈਲਥ ਪ੍ਰੋਬਲਮ ਨਹੀਂ ਹੁੰਦੀਆਂ, ਜ਼ਿਆਦਾ ਉਹ ਸੁਰਖਰੂ ਨੇ। ਬਟ ਦੇਖੋ ਥਿੰਦ ਸਾਹਿਬ, ਅਗਰ ਆਪਾਂ ਪਿੱਛੇ ਚੱਲੀਏ, ਉਹਦੇ ਵਿੱਚ ਥੋੜ੍ਹੀ ਸੱਚਾਈ ਇਹ ਆ ਵੀ ਜਿਹੜਾ ਬੀਅਰ ਔਰ ਵਾਈਨ ਪੀਂਦਾ ਸੀ ਨਾ, ਉਹ ਬੈਕਟੀਰੀਅਲ ਡਾਇਰੀਆ ਦੇ ਨਾਲ ਨਹੀਂ ਮਰਦਾ ਸੀ, ਕਿਉਂਕਿ ਉਹਦੇ ਵਿੱਚ ਬੈਕਟੀਰੀਅਲ ਵਾਇਰਸ ਖਤਮ ਹੋ ਜਾਂਦੇ ਆ। ਜਿਹੜਾ ਪਾਣੀ ਸੀ ਗੰਧਲਾ ਹੁੰਦਾ ਸੀ, ਲੇਕਿਨ ਉਦੋਂ ਮਾਈਕਰੋਸਕੋਪ ਨਹੀਂ ਸੀ, ਨੌਲੇਜ ਨਹੀਂ ਸੀ। ਛੱਪੜਾਂ ਤੋਂ ਪਾਣੀ ਪੀ ਲਿੱਤਾ, ਤੁਹਾਨੂੰ ਉਲਟੀਆਂ ਟੱਟੀਆਂ ਲੱਗ ਗਈਆਂ, ਇੰਟੈਸਟਾਈਨਲ ਡਿਜ਼ੀਜ਼ ਹੋ ਗਈ, ਡਾਇਰੀਆ, ਵੋਮਿਟਿੰਗ, ਡੀਹਾਈਡਰੇਸ਼ਨ ਨਾਲ ਲੋਕੀ ਮਰ ਜਾਂਦੇ ਸੀ। ਫਿਰ ਜਦੋਂ ਫਰਮੈਂਟੇਸ਼ਨ ਦੇ ਪ੍ਰੋਸੈਸ 'ਚ ਗਿਆ, ਉਹਨਾਂ ਦੇਖਿਆ ਯਾਰ, ਇਹ ਪ੍ਰੋਡਕਟ ਜਿਹੜਾ ਹੈਗਾ ਉਹ ਪੀਏ ਤੇ ਤੁਹਾਨੂੰ, ਹਾਂ, ਵੀ ਤੁਹਾਨੂੰ ਉਲਟੀਆਂ ਟੱਟੀਆਂ ਨਹੀਂ ਲੱਗਣਗੀਆਂ, ਬਚ ਜਾਓਗੇ। ਤਾਂ ਹੌਲੀ ਹੌਲੀ ਉਹ ਡਾਈਟ ਦਾ ਹਿੱਸਾ ਬਣ ਗਈ ਜਿਹੜੀ ਵਾਈਨ ਆ। 6 ਤੋਂ 8% ਉਹ 'ਚ ਅਲਕੋਹਲ ਹੁੰਦਾ।
ਹੁਣ ਪਾਣੀ ਬਹੁਤ ਸਾਫ਼ ਹੈ ਇੱਥੇ ਤਾਂ।
ਹੁਣ ਤਾਂ ਮਤਲਬ ਦੇਖੋ, ਹਰ ਇੱਕ ਇਨਸਾਨ ਜਾਗਰੂਕ ਹੋਇਆ ਪਿਆ ਔਰ ਤੁਹਾਡੇ ਘਰਾਂ ਦੇ ਜਿਹੜੇ ਟੂਟੀ 'ਚ ਪਾਣੀ ਆਉਂਦਾ, ਤੁਹਾਡੀ ਸਿਟੀ ਦੀ ਰਿਸਪੌਂਸਿਬਿਲਿਟੀ ਤੁਹਾਨੂੰ ਪ੍ਰੋਵਾਈਡ ਕਰੇ, ਉਹ ਪੈਸੇ ਵੀ ਲੈਂਦੇ ਆ ਤਾਂ ਹੀ ਪਾਣੀ ਦੇ। ਸੋ ਇਸ ਲਈ ਈਵਨ ਬੋਟਲ ਵਾਟਰ ਨਾਲੋਂ ਤੁਹਾਡਾ ਘਰ ਦਾ ਪਾਣੀ ਵਧੀਆ, ਕਿਉਂਕਿ ਬੋਟਲ ਵਾਟਰ ਜਿਹੜਾ ਪਿਆ ਹੈ ਉਹ ਪਲਾਸਟਿਕ, ਉਹਦੇ ਵਿੱਚ ਸਿਮਣਾ, ਕਈ ਧੁੱਪ ਦੇ ਨਾਲ, ਕਈ ਸ਼ੇਡ ਕਿੱਥੋਂ ਦੀ ਉਹ ਟਰੈਵਲ ਕਰਕੇ ਆਇਆ।
ਕਿੱਥੋਂ ਕਿੱਥੋਂ ਆਇਆ।
ਸੋ ਇਸ ਲਈ ਜਦੋਂ ਆਪਾਂ ਗੱਲ ਕਰੀਏ ਵੀ ਜਿਹੜੀ ਸ਼ਰਾਬ ਹੈਗੀ ਉਹ ਜ਼ੀਰੋ ਹੋਣਾ ਚਾਹੀਦੀ ਹੈ, ਬ੍ਰੇਨ ਤੋਂ ਲੈ ਕੇ ਹਰ ਇੱਕ ਬਾਡੀ ਦੇ ਅੰਗ ਦੇ ਉੱਤੇ ਅਸਰ ਕਰਦੀ ਹੈ, ਇਹਦਾ ਕੋਈ ਫਾਇਦਾ ਨਹੀਂ ਹੈਗਾ। ਗੁੜ ਕਰ ਗਿਆਨ ਧਿਆਨ ਕਰ ਧਾਵੇ ਜਾਂ ਗੁੜ ਕਰ ਗਿਆਨ ਧਿਆਨ ਕਰ ਮਹੁਆ, ਇਹ ਬਾਣੀ ਵੀ ਇਹਦੇ ਵਿੱਚ ਬਹੁਤ ਸਾਰੇ ਪ੍ਰਮਾਣ ਦਿੰਦੀ ਆ। ਤੁਸੀਂ ਆਪਣੇ ਅੰਦਰ ਹੀ ਐਂਡੋਰਫਿਨ ਕ੍ਰੀਏਟ ਕਰ ਸਕਦੇ ਹੋ, ਆਪਣੀ ਲਾਈਫ ਨੂੰ ਸੁਰਖਰੂ ਰੱਖ ਸਕਦੇ ਹੋ। ਇੱਕ ਦੂਜੇ ਨਾਲ ਜਦੋਂ ਆਪਾਂ ਪਿਆਰ ਦੇ ਨਾਲ ਮਿਲੀਏ, 8 ਹਗਸ ਚਾਹੀਦੇ ਇਨਸਾਨ ਨੂੰ ਰੋਜ਼ 20-20 ਸੈਕਿੰਡ ਤੋਂ ਉੱਤੇ, ਤੇ ਅੰਦਰ ਤੁਹਾਡੇ ਸ਼ਰਾਬ ਕੀ ਤੁਹਾਡੇ ਤੇ ਠੇਕਾ ਲੱਗ ਜਾਊਗਾ।
30 ਸਕਿੰਟ ਦਾ ਕਰਤਾ ਜੀ ਹੁਣ।
ਹਾਂ, 30 ਕਰਤਾ। ਚਲੋ ਆਪਾਂ, ਮੈਂ ਤਾਂ ਜ਼ਿਆਦਾ ਜਦੋਂ ਆਪਾਂ ਫੜ ਲੈਂਦੇ ਹਾਂ ਨਾ, ਫਿਰ ਤਾਂ ਮੈਂ ਤਾਂ ਮਿੰਟ ਹੀ ਲਾਉਣਾ ਪੂਰੇ।
ਡਾਕਟਰ ਸਾਹਿਬ, thank you, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਬਹੁਤ ਬਹੁਤ ਧੰਨਵਾਦ। ਫਿਰ RED FM ਨੂੰ ਪਰ ਜੋਬਨ ਜਵਾਨੀ ਦੀ 20 ਸਾਲ ਦੀਆਂ ਲੱਖ ਲੱਖ ਵਧਾਈਆਂ। Thank you sir, thank you.
ਬਹੁਤ ਵਧੀਆ, ਮਿਹਰਬਾਨੀ।